ਠੰਡ ਜੀ, ਠੰਡ ਹੈਗੀ ਜੀ ਕਾਫੀ ਹੈ।
ਅੱਛਾ।
ਹੋਰ ਮੁਸ਼ਕਿਲ ਹੈ, ਸਾਈਕਲ 'ਤੇ ਆਉਂਦਾ ਜੀ, ਮੈਂ ਤਾਂ ਦੂਰੋਂ ਹੀ ਆਉਂਦਾ, ਮੈਨੂੰ ਫਿਰ ਧੁੰਦ ਧੰਦ ਹੁੰਦੀ ਹੈ ਉਹਨਾਂ ਨੂੰ।
ਹਾਂ, ਅੱਛਾ। ਤੇ ਉਸ
ਕਿੰਨੀ ਕੁ ਠੰਡ ਲੱਗਦੀ ਆ? ਕਲਾਸਾਂ 'ਚ ਵੀ ਠੰਡ ਲੱਗਦੀ ਹੋਣੀ ਆ।
ਹੈ ਜੀ, ਪੈਰ ਪੂਰ ਠਰ ਜਾਂਦੇ ਨੇ ਜੀ।
ਹਾਂ।
ਠੰਡ ਤਾਂ ਬਹੁਤ ਹੈ ਜੀ।
ਜਿਵੇਂ ਤੁਸੀਂ ਦਸਤਾਨੇ ਵੀ ਪਾਏ ਹੋਏ ਨੇ, ਸਾਰਾ ਤਾਂ ਜਿਹੜਾ ਹੈਗਾ ਪੂਰਾ ਮਤਲਬ ਤੁਸੀਂ ਤਿਆਰ ਹੋ ਕੇ ਆਉਣੇ, ਪਰ ਫੇਰ ਵੀ ਠੰਡ ਲੱਗਦੀ ਆ।
ਹਾਂ ਜੀ, ਹੱਥ ਪੈਰਾਂ ਨੂੰ।
ਕਿੰਨੀ ਕੁ ਮੁਸ਼ਕਲ ਆ, ਤੁਸੀਂ ਤੁਰ ਕੇ ਜਿਹੜੇ ਹੈਗੇ ਜਾ ਰਹੇ ਹੋ ਆਪਣੇ ਘਰਾਂ ਨੂੰ, ਕਿੰਨੀ ਕੁ ਠੰਡ ਆ ਗਈ?
ਬਹੁਤ ਠੰਡ ਹੈ, ਸੁਬਹ ਤੋਂ ਰੋਡ ਤੇ ਦਿਖਦਾ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਠੰਡ ਲੱਗਦੀ ਹੈ, ਹੱਥ ਪੈਰ ਵੀ ਸੁੰਨ ਹੋ ਜਾਂਦੇ ਆ।
ਹੂੰ।
ਕਿੰਨੀ ਕੁ ਮੁਸ਼ਕਲ ਆਉਂਦੀ ਆ ਸਕੂਲ ਆਉਣ ਜਾਣ ਜਾਂ ਤਿਆਰ ਹੋਣ ਦੇ ਵਿੱਚ ਵੀ ਠੰਡ ਨਾਲ, ਕੀ ਕਹਿਣਾ ਚਾਹੁੰਦੇ?
ਰਜਾਈ 'ਚੋਂ ਹੀ ਨਹੀਂ ਉੱਠਣ ਦਾ ਮਨ ਕਰਦਾ ਪਹਿਲਾਂ ਤਾਂ।
ਹੂੰ।
ਅੱਛਾ।
ਹਾਂਜੀ, ਫਿਰ।
ਕੀ ਕਹਿਣਾ ਚਾਹੋ ਤੁਸੀਂ ਸਰਕਾਰ ਨੂੰ ਵੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂ ਠੰਡ ਲਗਾਤਾਰ ਵੱਧ ਰਹੀ ਹੈ?
ਹਾਂਜੀ, ਛੁੱਟੀਆਂ ਤਾਂ ਕਰ ਦੇਣੀ ਚਾਹੀਦੀਆਂ ਨੇ ਲੋਹੜੀ ਤੱਕ ਤਾਂ, ਲੋਹੜੀ ਤੋਂ।
ਹੂੰ। ਫਿਰ ਤੁਸੀਂ ਤੁਰ ਕੇ ਕਿੰਨੇ ਕਿਲੋਮੀਟਰ ਦੀ ਵਾਟ ਤੈਅ ਕਰਦੇ ਹੋ, ਤੁਰ ਕੇ ਜਾਂਦੇ ਹੋਗੇ ਤੁਸੀਂ?
ਪੈਂਦਾ 2, 2.5 ਤੱਕ ਕਿਲੋਮੀਟਰ।
2 ਕਿਲੋਮੀਟਰ ਤੋਂ ਉੱਪਰ।
ਹਾਂਜੀ।
ਠੰਡ ਨਾਲ ਜੀ ਬਹੁਤ ਮੁਸ਼ਕਿਲ ਹੈ। ਇੱਕ ਤਾਂ ਜੇ ਸਵੇਰ ਤੋਂ ਹੀ ਸ਼ੁਰੂ ਆਪਾਂ ਲਾ ਲਈਏ ਤਾਂ ਬੱਚਿਆਂ ਨੂੰ ਹੀ ਸਕੂਲ ਲਈ ਤਿਆਰ ਕਰਨਾ ਬਹੁਤ ਔਖਾ ਹੋਇਆ ਪਿਆ। ਨਹਾਉਣਾ ਕਰਨਾ, ਬੱਚਿਆਂ ਨੂੰ ਨਵਾਉਣਾ ਹੈ ਨਾ ਜੀ, ਉਸਦੇ ਵਿੱਚ ਬਹੁਤ ਮੁਸ਼ਕਿਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਹੁਣ ਦੇਖ ਲਓ ਜੀ, ਬਾਜ਼ਾਰ ਦਾ ਹਾਲ ਮੰਦਾ, ਠੰਡ 'ਚ ਲੋਕ ਬਾਹਰ ਨਹੀਂ ਨਿਕਲ ਰਹੇ, ਕੰਮਕਾਰ ਮੰਦਾ ਹੋ ਗਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀਆਂ ਨੇ।
ਜਿਹੜਾ ਹੈਗਾ ਕਿੰਨਾ ਕੁ ਪਾਰਾ ਜਿਹੜਾ ਹੈਗਾ ਸ਼ਾਮ ਹੁੰਦੇ ਹੁੰਦੇ ਲੁੜਕ ਜਾਂਦਾ, ਸਵੇਰੇ ਵੀ ਕਾਫੀ ਪਾਰਾ ਹੁੰਦਾ।
ਪਾਰਾ ਜੀ ਪਹਿਲਾਂ ਤਾਂ 2-3 ਦਿਨ ਪਹਿਲਾਂ 10-11 ਡਿਗਰੀ ਟੈਂਪਰੇਚਰ ਸੀਗਾ, ਅੱਜ ਜੋ ਲੱਗ ਰਿਹਾ ਵੀ 5 ਜਾਂ 6 ਦੇ ਨੇੜੇ ਟੈਂਪਰੇਚਰ ਹੋਣਾ ਜੀ। ਵੀ ਮਤਲਬ ਸਰੀਰ ਪ੍ਰੋਪਰ ਖੜ੍ਹਾ ਹੀ ਨਹੀਂ ਹੋ ਪਾਉਂਦਾ, ਵੀ ਜਿਹਦੇ ਨਾਲ ਕੋਈ ਕੰਮ ਕਰਨ ਦੀ ਐਨਰਜੀ ਨਹੀਂ ਆਉਂਦੀ ਹੈਗੀ, ਵੀ ਮਾਹੌਲ ਸਾਰਾ ਹੀ ਠੰਡ ਨਾਲ ਖਰਾਬ ਹੋਇਆ ਪਿਆ। ਬਿਲਕੁਲ ਜੀ, ਹਰੇਕ ਤਰ੍ਹਾਂ ਦੇ ਰੁਜ਼ਗਾਰ 'ਤੇ ਮਾੜਾ ਅਸਰ ਹੈ। ਬਾਜ਼ਾਰ 'ਚ ਤੁਸੀਂ ਦੇਖੋ ਇਸ ਟਾਈਮ ਬਾਜ਼ਾਰ ਖਾਲੀ ਪਏ ਨੇ, ਕੋਈ ਘਰੋਂ ਨਿਕਲ ਕੇ ਰਾਜੀ ਨਹੀਂ, ਠੰਡ ਇੰਨੀ ਜ਼ਿਆਦਾ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਈ ਸਮੇਂ ਤੋਂ ਇੰਦਰ ਦੇਵਤਾ ਨੂੰ ਵੀ ਦਰਸ਼ਨ ਦਿੱਤੇ, ਧੁੱਪ ਗਾਇਬ ਹੋਈ ਪਈ ਹੈ।
ਬਿਲਕੁਲ ਜੀ, ਧੁੱਪ ਹੁਣ ਗਾਇਬ ਹੈ, ਨੀਅਰਲੀ 4 ਤੋਂ 5 ਦਿਨ ਤਾਂ ਘੱਟੋ ਘੱਟ ਹੋ ਗਏ ਨੇ ਜੇ ਵੀ ਧੁੱਪ ਨਿਕਲੀ ਨਹੀਂ ਹੈ ਉੱਪਰ। ਹੁਣ ਐ ਨਹੀਂ ਪਤਾ ਲੱਗ ਰਿਹਾ ਧੁੰਦ ਇੰਨੀ ਜ਼ਿਆਦਾ ਕਿ ਬੱਦਲ ਹੋਏ ਹੋਏ ਨੇ ਜੀ।
ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਉਹਦੇ ਕਰਕੇ ਹੀਟਰ ਲੈਣ ਲਈ ਆਏ ਸੀਗੇ ਅਸੀਂ ਮਾਰਕੀਟ ਦੇ ਵਿੱਚ, ਅਤੇ ਘਰੋਂ ਵੀ ਨਿਕਲਣਾ ਬਹੁਤ ਔਖਾ ਹੋਇਆ ਪਿਆ ਅਤੇ ਬੱਚੇ ਵੀ ਬਿਮਾਰ ਰਹਿ ਰਹੇ ਨੇ ਠੰਡ ਦੇ ਕਰਕੇ, ਅਤੇ ਠੰਡ ਤੋਂ ਬਚਣ ਲਈ ਅਸੀਂ ਕਿ ਚਲੋ ਹੀਟਰ ਲਾ ਲੈਂਦੇ ਹਾਂ।
ਕਿੰਨੀ ਕੁ ਠੰਡ ਪੈ ਰਹੀ ਆ?
ਕੀ ਲੱਗਦਾ?
ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਉਹਦੇ ਕਰਕੇ ਮਾਰਕੀਟ ਵੀ ਮੰਦੀ ਓ ਹੈ।
ਠੰਡ ਦਾ ਇੱਕੋ ਸਹਾਰਾ ਹੀਟਰ ਫਿਰ।
ਹਾਂ ਜੀ, ਹੋਰ ਕੋਈ ਹੱਲ ਹੀ ਨਹੀਂ ਹੈਗਾ ਜੀ ਇਸ ਤੋਂ ਬਚਣ ਵਾਸਤੇ।
ਆਉਣ ਜਾਣ 'ਚ ਕਿੰਨੀ ਕੁ ਮੁਸ਼ਕਿਲ ਆਉਂਦੀ ਆ?
ਆਉਣ ਜਾਣ 'ਚ ਬਹੁਤ ਮੁਸ਼ਕਿਲ ਹੈ ਜੀ, ਰੋਜ਼ ਧੁੰਦ ਪੈ ਜਾਂਦੀ ਹੈ, ਜਿਹਦੇ ਕਰਕੇ ਰੋਡ 'ਤੇ ਵੀ ਨਿਕਲਣਾ ਔਖਾ, ਕੰਮ ਕਾਰ 'ਤੇ ਜਾਣਾ ਵੀ ਔਖਾ।
ਇੱਕ ਸੂਰਜ ਵੀ ਨਹੀਂ ਨਿਕਲ ਰਿਹਾ ਕਈ ਦਿਨਾਂ ਤੋਂ, ਉਹਦਾ ਵੀ ਅਸਰ ਆ।
ਹਾਂ ਜੀ, ਸੋ ਮੌਸਮ ਸਾਫ਼ ਹੀ ਨਹੀਂ ਹੋ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਧੁੰਦ ਹੈ ਕੀ ਹੈ।
ਬੱਚਿਆਂ ਨੂੰ ਵੀ ਮੁਸ਼ਕਲ ਹੁੰਦਾ ਹੋਊਗਾ ਜੇ ਸਕੂਲ ਭੇਜਦੇ ਤੁਸੀਂ?
ਹਾਂ ਜੀ, ਬੱਚਿਆਂ ਨੂੰ ਵੀ ਦਿੱਕਤ ਹੈ। ਛੁੱਟੀਆਂ ਵੈਸੇ ਸਰਕਾਰ ਨੂੰ ਕਰ ਦੇਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਠੰਡ ਬਹੁਤ ਪੈ ਰਹੀ ਹੈ। ਅਸੀਂ ਬੱਚਿਆਂ ਨੂੰ ਸਕੂਲ ਲੈਣ ਆਏ ਸੀ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਛੁੱਟੀਆਂ ਹੋਰ ਕੀਤੀਆਂ ਜਾਣ।
ਕਿੰਨੀ ਕੁ ਮੁਸ਼ਕਲ ਆ ਰਹੀ ਆ ਤੁਹਾਨੂੰ?
ਬਹੁਤ ਮੁਸ਼ਕਲ ਆ ਰਹੀ ਹੈ ਜੀ।
ਤੁਸੀਂ ਬੱਚਿਆਂ ਨੂੰ ਤਿਆਰ ਕਰਦੇ ਹੋ, ਉਹ 'ਚ ਵੀ ਫਿਰ ਸਕੂਲ ਛੱਡ ਕੇ ਆਉਣਾ ਜਾਣਾ।
ਹਾਂ ਜੀ, ਸਕੂਲ ਛੱਡ ਕੇ ਠੰਡ ਬਹੁਤ ਹੁੰਦੀ ਹੈ ਜੀ, ਜਾਣਾ ਆਉਣਾ ਬਹੁਤ ਔਖਾ ਲੱਗਦਾ ਜੀ।
ਸੂਰਜ ਦੇਵਤਾ ਕਿੰਨੇ ਦਿਨ ਨਿਕਲੇ?
5 ਦਿਨ ਹੋ ਗਏ ਸੂਰਜ ਦੇਵਤਾ ਨਜ਼ਰ ਨਹੀਂ ਆਏ। ਠੰਡ ਬਹੁਤ ਹੈ, ਹੱਥ ਪੈਰ ਕੰਬਦੇ ਨੇ ਜੀ, ਬਹੁਤ ਔਖਾ। ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਜਾਣ, ਵੀ ਅੱਗੇ ਵਧਾਈਆਂ ਜਾਣ ਛੁੱਟੀਆਂ ਜੀ।
ਤਿੰਦਰ ਜੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਠੰਡ ਦੇ ਕਾਰਨ?
ਬਹੁਤ ਮੁਸ਼ਕਿਲ ਆ ਰਹੀ ਹੈ ਜੀ। ਫੀਲਡ 'ਤੇ ਜਾਂਦੇ ਹਾਂ ਜੀ, ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਜੀ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਬਹੁਤ ਕਹਿਣ ਦਾ ਭਾਵ ਵੀ ਦਸਤਾਨੇ ਬਿਨਾਂ ਤਾਂ ਜਾ ਹੀ ਨਹੀਂ ਜਾਂਦਾ ਜੀ। ਦਰਸ਼ਨ ਹੋਏ ਨੂੰ ਜੀ ਕਾਫੀ ਦਿਨ ਹੋ ਗਏ, ਮੇਰੇ ਖਿਆਲ 'ਚ 5-6 ਦਿਨ ਤਾਂ ਹੋ ਹੀ ਗਏ ਦਰਸ਼ਨ ਹੋਏ ਨੂੰ।
ਪਿੰਡ ਆਉਣ ਜਾਣ 'ਚ ਤਾਂ ਕਾਫੀ ਮੁਸ਼ਕਲ ਹੁੰਦੀ ਹੋਊਗੀ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ।
ਕੀ ਲੱਗਦਾ ਟੈਂਪਰੇਚਰ ਵੀ ਲਗਾਤਾਰ ਜਿਹੜਾ ਹੈਗਾ ਨੀਚੇ ਡਿੱਗਦਾ ਜਾ ਰਿਹਾ, ਇਹਦੇ ਨਾਲ ਵੀ ਕਾਫੀ ਅਸਰ ਪੈ ਰਿਹਾ ਹੈਗਾ।
ਹਾਂਜੀ ਹਾਂਜੀ, ਨੀਚੇ ਡਿੱਗ ਰਿਹਾ ਜੀ। ਹਾਂਜੀ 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 ਹਾਂਜੀ, ਕਾਫੀ ਅਸਰ ਪੈ ਰਿਹਾ ਜੀ। ਕੱਲ੍ਹ ਮੇਰੇ ਖਿਆਲ 'ਚ 8, 7-8 ਸੀਗਾ ਟੈਂਪਰੇਚਰ, ਅੱਜ ਕੁਛ ਹੈ।
ਠੰਡ ਤੋਂ ਬਚਣ ਲਈ ਕੀ ਕਰਦੇ ਹੋ ਫਿਰ?
ਬਚਣ ਲਈ ਜੀ ਬਸ ਫਿਰਦੇ ਹਾਂ ਜੀ ਹਜੇ, ਹੁਣ ਕਰਨਾ ਤਾਂ ਕੀ ਹੈ ਜੀ, ਕੱਪੜੇ ਪਾਉਣੇ ਜੀ ਜਿੰਨੇ ਪਾਏ ਜਾਂਦੇ ਨੇ ਜੀ ਮੋਟੇ।
ਹਾਂ, ਫਿਰ ਘਰ ਦਾ ਗੁਜ਼ਾਰਾ ਵੀ ਕਰਾਉਣਾ ਚਲਾਉਣਾ।
ਹਾਂਜੀ ਹਾਂਜੀ, ਘਰ ਦਾ ਗੁਜ਼ਾਰਾ ਕਰਨਾ ਜੀ, ਉਹ ਤੋਂ ਬਿਨਾਂ ਤਾਂ ਫਿਰ ਗੱਡੀ ਚੱਲਦੀ ਨਹੀਂ ਜੀ ਘਰੇ ਬਹਿ ਕੇ ਵੀ।
ਠੰਡ ਦਾ ਜਿੱਥੇ ਤੱਕ ਸੰਬੰਧ ਹੈ, ਮੇਰੀ ਉਮਰ ਲਗਭਗ 68 ਸਾਲ ਦੀ ਹੋ ਚੁੱਕੀ ਹੈ। ਇੰਨੀ ਠੰਡ ਤਾਂ ਕਦੇ ਦੇਖੀ ਨਹੀਂ ਸੀ ਜਿਹੜੀ ਹੁਣ ਦੇਖਣ ਨੂੰ ਮਿਲ ਰਹੀ ਹੈ। ਅਤੇ ਪਾਰਾ ਵੀ ਸੁਣਿਆ ਹੈ ਕਿ ਵੀ ਕਈ ਪਹਾੜੀ ਏਰੀਆ ਨਾਲੋਂ ਥੱਲੇ ਜਾ ਰਿਹਾ। ਜਿੱਥੇ ਤੱਕ ਕੰਮ ਦਾ ਸਵਾਲ ਹੈ, ਕੰਮ 'ਚ ਜ਼ਰੂਰ ਗਰਮੀ ਆਈ ਹੈ। ਘੱਟੋ ਘੱਟ ਹੀਟਰ, ਬਲੋਰ ਵਗੈਰਾ ਬੜੀ ਤੇਜ਼ੀ ਨਾਲ ਵਿਕ ਰਹੇ ਨੇ ਅਤੇ ਇੱਕ ਵਾਰ ਤਾਂ ਅਸੀਂ ਉਹਨਾਂ ਨੂੰ ਖਤਮ ਕਰਕੇ ਇੱਕ ਵਾਰ ਫਿਰ ਵੀ ਗੇੜਾ ਲਾ ਚੁੱਕੇ ਹਾਂ। ਅਤੇ ਹੁਣ ਸਾਨੂੰ ਜਿੱਥੋਂ ਅਸੀਂ ਪਰਚੇਜ ਕਰਦੇ ਹਾਂ, ਉੱਥੋਂ ਵੀ ਇਹ ਸੁਣਨ ਨੂੰ ਮਿਲ ਰਿਹਾ ਕਿ ਭਾਈ ਜੇ 10 ਅਸੀਂ ਮੰਗਦੇ ਹਾਂ ਤਾਂ 2 ਜਾਂ 3 ਹੀ ਸਾਨੂੰ ਉਹ ਭੇਜਦੇ ਨੇ। ਇੱਥੋਂ ਲੱਗਦਾ ਕਿ ਵੀ ਹੀਟਰਾਂ ਦੀ ਵਿਕਰੀ ਬਹੁਤ ਤੇਜ਼ੀ ਨਾਲ ਹੈ ਕਿ ਸੂਰਜ ਦੇਵਤਾ ਵੀ ਅੱਜ ਕੱਲ੍ਹ ਬੜੀ ਮੁਸ਼ਕਿਲ ਨਾਲ ਦਰਸ਼ਨ ਦਿੰਦੇ ਨੇ ਅਤੇ ਕਦੇ ਮਾੜੀ ਕੁ ਝਲਕ ਦਿਖਾਈ, ਮੇਰੇ ਖਿਆਲ ਸ਼ਾਇਦ ਜਿਹੜੇ ਵਿਚਾਰੇ ਸੂਰਜ ਨੂੰ ਦੇਖ ਕੇ ਰੋਟੀ ਖਾਂਦੇ ਨੇ, ਉਹਨਾਂ ਵਾਸਤੇ ਦਰਸ਼ਨ ਦਿੰਦੇ ਹੋਣਗੇ, ਲੇਕਿਨ ਫਿਲਹਾਲ ਤਾਂ ਉਹ ਬਹੁਤ ਘੱਟ ਹੀ ਨਜ਼ਰ ਆ ਰਹੇ ਹਨ।
ਜਿਵੇਂ ਦਸੰਬਰ 'ਚ ਘੱਟ ਸੀ, ਜਨਵਰੀ 'ਚ ਜ਼ਿਆਦਾ ਆ ਠੰਡ, ਇਹਦੇ ਨਾਲ ਕਾਫੀ ਫਰਕ ਪੈ ਰਿਹਾ।
ਹਾਂ, ਦਸੰਬਰ ਵਿੱਚ ਘੱਟ ਸੀਗੀ, ਇੱਦਾਂ ਲੱਗਦਾ ਕਿ ਜਿਸ ਤਰ੍ਹਾਂ ਕੋਈ ਮੌਸਮ ਵਿੱਚ ਤਬਦੀਲੀ ਆ ਰਹੀ ਹੋਵੇ। ਦਸੰਬਰ ਦੇ ਅੰਦਰ ਬਲਕਿ ਠੰਡ ਪੈਣੀ ਚਾਹੀਦੀ ਹੈ, 31 ਦਸੰਬਰ ਨੂੰ ਜਾਂ ਹੋਰ ਉਸ ਤੋਂ ਪਹਿਲਾਂ ਠੰਡ ਪੈਣੀ ਚਾਹੀਦੀ ਸੀ। ਲੋਕ ਸ਼ਿਮਲੇ ਵੱਲ ਵੀ ਜਾਂਦੇ ਨੇ ਬਰਫ਼ ਦੇਖਣ ਵਾਸਤੇ, ਲੇਕਿਨ ਦਸੰਬਰ 'ਚ ਤਾਂ ਨਹੀਂ ਮਿਲਿਆ ਸਰਦੀ ਹੈ। ਲੇਕਿਨ ਜਨਵਰੀ ਦੇ ਅੰਦਰ ਇਸ ਕੀ ਪਰਮਾਤਮਾ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਅਤੇ ਸਰਦੀ ਬੜੀ ਜ਼ੋਰਾਂ ਨਾਲ ਪੈ ਰਹੀ ਹੈ।
ਤੁਹਾਡੇ ਜਿਹੜੇ ਕਿੰਨੀ ਵਿਕਰੀ ਹੁੰਦੀ ਹੈ ਬਲੋਰ ਜਾਂ ਹੀਟਰ ਦੀ?
ਬਲੋਰ ਐਵਰੇਜ 2-3 ਰੋਜ਼ ਬਲੋਰ ਦੇ ਅਤੇ ਬਾਕੀ 5-6 ਹੀਟਰ ਰੋਜ਼ ਵਿਕ ਰਹੇ ਨੇ, ਕਿਉਂਕਿ ਵਿਕ ਤਾਂ ਹੋਰ ਵੀ ਵੱਧ ਜਾਣ, ਲੇਕਿਨ ਜਿਹੜੇ ਪਿੱਛੋਂ ਜਿਹੜੀ ਸਪਲਾਈ ਆ ਰਹੀ ਹੈ ਉਹ ਬੜੀ ਘੱਟ ਹੋ ਗਈ ਹੈ, ਕਿਉਂਕਿ ਉਹਨਾਂ ਕੋਲ ਵੀ ਹੁਣ ਲਵੇ ਲੱਗ ਗਏ ਹਨ ਤਾਂ ਉਹ ਵੀ 2-2 ਜਾਂ 3-3 ਦਿੰਦੇ ਨੇ। ਅਗਰ ਜੇ ਜ਼ਿਆਦਾ ਦੇਣ ਤਾਂ ਸ਼ਾਇਦ ਉਹ ਵੀ ਸਾਰੇ ਵਿਕ ਜਾਣ।
ਡਿਮਾਂਡ ਵੱਧ ਗਈ।
ਡਿਮਾਂਡ ਬਹੁਤ ਵਧੀ ਵੀ ਹੈ ਅਤੇ ਸ਼ਾਮ ਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਵੀ ਅੱਜ ਹਰੇਕ ਬੰਦੇ ਨੇ ਸਿਰਫ ਹੀਟਰ ਹੀ ਖਰੀਦਣੇ ਨੇ, ਬਾਕੀ ਸਮਾਨ ਦੀ ਸ਼ਾਇਦ ਉਹਨਾਂ ਨੂੰ ਘੱਟ ਹੀ ਲੋੜ ਹੈ।
ਜਣੀ ਅੱਜ ਪਾਲਾ ਬਹੁਤ ਹੈ ਜੀ, ਤਾਂ ਧੂਣੀ ਲਾਈ ਬੈਠੇ ਤੇ ਜੀ ਅਸੀਂ। ਪਾਲਾ ਬਹੁਤ ਲੱਗਦਾ ਜੀ ਊਂ, ਜਣੀ ਕਣਕ ਨੂੰ ਵੈਸੇ ਠੀਕ ਹੈ ਜੀ ਇਹ।
ਅੱਛਾ ਜੀ।
ਕਣਕ ਨੂੰ, ਫਸਲ ਨੂੰ ਸਾਰਾ ਕੁਝ ਠੀਕ ਹੈ।
ਹੋਰ ਜੀ।
ਬੰਦਿਆਂ ਨੂੰ ਵੀ ਨੁਕਸਾਨ ਆ ਥੋੜ੍ਹਾ ਜਿਹਾ।
ਬੰਦਿਆਂ ਨੂੰ ਨੁਕਸਾਨ ਹੈ ਬਹੁਤ, ਬੰਦੇ ਢਿੱਲੇ ਵੀ ਹੋ ਰਹੇ ਨੇ ਠੰਡ 'ਚ। ਧੂਣੀ ਧਾਣੀ ਲਾ ਕੇ ਵਧੀਆ ਕੰਮ ਚਲਾ ਰਹੇ ਨੇ।
ਕੀ ਰਿਹਾ ਜੀ, ਕੋਈ ਕੰਮ ਕਾਰ ਜੋਕਰੇ ਨਹੀਂ ਹੈਗੇ, ਘਰੇ ਬੈਠੇ ਆ ਵਿਹਲੇ, ਠੰਡ ਜ਼ਿਆਦੇ ਹੈ, ਕੰਮ ਕਰਨ ਜੋਕਰੇ ਹੈ ਨਹੀਂ, ਗੋਡੇ ਤੋੜ ਰਿਹਾ ਠੰਡ, ਅੱਗ ਦੇ ਸਾਰੇ ਹੀ ਖੜੇ ਆ। ਇਹਦੇ ਨਾਲ ਤਾਂ ਗਰਮੀ ਚੰਗੀ ਆ, ਗਰਮੀ 'ਚ ਕਹਿੰਦੇ ਆ ਸਿਆਲ ਚੰਗਾ, ਕੀ ਕਰੀਏ।